ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਵੱਲੋਂ ਦੇਸ਼ ਦੀ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਜਾਰੀ ਹੈ, ਜਿਸ ਦੇ ਚਲਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਕਿਸਾਨ ਆਰਡੀਨੈਂਸ ਬਿੱਲ ਪਾਸ ਕੀਤੇ ਸਨ, ਉਸ ਦੇ ਚਲਦੇ ਕਿਸਾਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਕਿਸਾਨ ਦਿੱਲੀ ਵਿੱਚ ਕਿਸਾਨ ਵਿਰੋਧੀ ਬਿੱਲਾਂ ਨੂੰ ਰੱਦ ਕਰਵਾਉਣ ਲਈ ਕੜਾਕੇ ਦੀ ਠੰਡ ਵਿੱਚ ਬੈਠੇ ਨੇ। ਤੇ ਕਿਸਾਨ ਇਸ ਸੰਘਰਸ਼ ਵਿੱਚ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਬੈਠੇ ਲੋਕ ਕਿਸਾਨਾਂ ਲਈ ਤਨ ਮਨ ਧਨ ਨਾਲ ਸੇਵਾ ਕਰ ਰਹੇ ਨੇ, ਉੱਥੇ ਹੀ ਪੂਰੇ ਭਾਰਤ ਅਤੇ ਪੰਜਾਬ ਦੇ ਲੋਕਾਂ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਜਾ ਰਹੀ। ਉਹਨਾਂ ਦੇ ਇਸ ਸੰਘਰਸ਼ ਵਿੱਚ ਸਾਥ ਦੇਣ ਵਿੱਚ ਅੱਜ ਗੁਰੂ ਨਗਰੀ ਅੰਮ੍ਰਿਤਸਰ ਨਾਲ ਲੱਗਦੇ ਬਲਾਕ ਮਜੀਠਾ ਦੇ ਪਿੰਡ ਪੰਡੋਰੀ ਲੁਬਾਣਾ, ਪੰਡੋਰੀ ਵੜੈਚ, ਛੋਟੇ ਨਾਗ, ਵੱਡੇ ਨਾਗ ਅਤੇ ਹੋਰ ਲਾਗੇ ਦੇ ਪਿੰਡਾਂ ਦੇ ਲੋਕਾਂ ਦੇ ਸਹਿਯੋਗ ਨਾਲ ਪੰਡੋਰੀ ਵੜੈਚ ਦੇ ਗੁਰਦੁਆਰਾ ਭਾਈ ਸ਼ਾਲੋ ਜੀ ਦੇ ਮੁੱਖ ਸੇਵਾਦਾਰ ਬਾਬਾ ਮੋਹਨ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਨਾਲ ਮਿਲ ਕੇ ਵੇਸਣ ਨਾਲ ਬਣੀਆਂ ਲਗਭਗ ਤੀਹ ਕੁਆਂਟਲ ਪਿੰਨੀਆਂ ਬਣਾ ਕੇ ਸੰਘਰਸ਼ ਕਰ ਰਹੇ ਕਿਸਾਨਾਂ ਲਈ ਭੇਜੀਆਂ ਜਾਣਗੀਆਂ।
ਚਾਹੁੰਦੇ ਜੀ ਜਿਹੜਾ ਉਪਰਾਲਾ ਕੀਤਾ ਗਿਆ?
ਕੈਪਟਨ ਮੰਗਲ ਸਿੰਘ। ਮੈਂ ਇਸ ਵੇਲੇ ਖਲੋਤਾ ਜੀ ਭਾਈ ਸ਼ਾਲੋ ਦੇ ਗੁਰਦੁਆਰਾ ਸਾਹਿਬ, ਪਿੰਡ ਪੰਡੋਰੀ ਵੜੈਚ, ਪੰਡੋਰੀ ਲਬਾਣਿਆਂ ਦੇ ਸੈਂਟਰ 'ਚ ਜਿਹੜਾ ਗੁਰਦੁਆਰਾ ਸਥਿਤ ਹੈ। ਇੱਥੇ ਜਿਹੜਾ ਪਿੰਨੀਆਂ ਦਾ ਲੰਗਰ ਜਿਹੜਾ ਕਿਸਾਨਾਂ ਦੇ ਵਾਸਤੇ ਜਿਹੜਾ ਤਿਆਰ ਹੋ ਰਿਹਾ, ਜਿਹੜਾ ਕਿਸਾਨਾਂ ਨੇ ਦਿੱਲੀ ਮੋਰਚਾ ਲਗਾਇਆ, ਸੰਘਰਸ਼ ਚੱਲ ਰਿਹਾ, ਉਹਦੇ ਵਾਸਤੇ ਇੱਥੋਂ ਦੇ ਮੁੱਖ ਸੇਵਾਦਾਰ ਪ੍ਰਬੰਧਕ ਬਾਬਾ ਮੋਹਨ ਸਿੰਘ ਅ, ਨੇ ਜਿਹੜਾ ਬੜਾ ਉਪਰਾਲਾ ਕੀਤਾ ਸੰਗਤਾਂ ਦੇ ਸਹਿਯੋਗ ਦੇ ਨਾਲ, ਤੇ ਜਿਹੜਾ ਸਾਰੀਆਂ ਸੰਗਤਾਂ ਇਲਾਕੇ ਦੀਆਂ ਨੇ ਬੜਾ ਵੱਧ ਚੜ੍ਹ ਕੇ ਜਿਹੜੀ ਸੇਵਾ ਕੀਤੀ ਹੈ। ਜਿੱਦਾਂ ਦੇ ਸਾਡੇ ਲਾਗੇ ਪੰਡੋਰੀ ਲਬਾਣਾ ਸਾਡਾ ਪਿੰਡ ਹੈ ਤੇ ਪੰਡੋਰੀ ਵੜੈਚ ਹੈ, ਨਵੇਂ ਨਾਗ ਹੈ, ਭੈਣੀ, ਬਲਕਲਾਂ ਜਾਂ ਹੋਰ ਵੀ ਇਲਾਕੇ ਦੀ ਜਿਹੜੀਆਂ ਸੰਗਤਾਂ ਵਾ, ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਵਾ। ਵੱਧ ਤੋਂ ਵੱਧ ਸੰਗਤਾਂ ਨੇ ਜਿਹੜੀ ਇੱਥੇ ਜਿਹੜੀ ਰਸਦ ਪਹੁੰਚਾ ਕੇ ਤੇ ਪਿੰਨੀਆਂ ਦੇ ਵਿੱਚ ਯੋਗਦਾਨ ਪਾਇਆ ਵਾ। ਤੋਂ ਜਿਹੜਾ ਵਾ ਕਰੀਬ ਤਿੰਨ ਕੁ- ਅ, ਟਨ ਤੋਂ ਜ਼ਿਆਦਾ ਜਿਹੜੀਆਂ ਪਿੰਨੀਆਂ ਬਣ ਚੁੱਕੀਆਂ, ਅਜੇ ਵੀ ਪਿੰਨੀਆਂ ਜਿਹੜੀਆਂ ਬਣ ਰਹੀਆਂ। ਜ਼ਿਆਦਾ ਤੋਂ ਜ਼ਿਆਦਾ ਪਿੰਨੀਆਂ ਬਣਾ ਕੇ ਚੌਦਾਂ ਤਰੀਕ ਨੂੰ ਇੱਥੋਂ ਪਿੰਨੀਆਂ ਲੈ ਕੇ ਦਿੱਲੀ ਨੂੰ ਕਿਸਾਨਾਂ ਵਾਸਤੇ ਰਵਾਨਗੀ ਕਰਨੀ ਆ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਬਾਬਾ ਦਰਸ਼ਨ ਸਿੰਘ ਪੰਡੋਰੀ ਵੜੈਚ ਜੀ, ਜੋ ਬਾਬਾ ਮੋਹਨ ਸਿੰਘ ਦੇ ਵੱਡੀ ਭਾ ਵੱਡੇ ਭਾਈ ਸਾਹਿਬ ਹਨ। ਮੈਂ ਇਹ ਬੇਨਤੀ ਕਰਦਾ ਹਾਂ ਕਿ ਉਹ ਵੀ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ, ਜਿਨੇ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲਾਇਆ ਸੀ, ਤੇ ਇਹ ਵੀ ਪ੍ਰਧਾਨ ਮੰਤਰੀ ਹੈ ਜਿਹੜਾ ਉਹ ਨਾਅਰੇ ਨੂੰ ਖਤਮ ਕਰ ਰਿਹਾ ਹੈ।
ਉਹ ਵੀ ਤੇ ਹੈਗਾ ਸੀ ਜਿਹਨੇ ਨਾਅਰੇ ਨੂੰ ਬੁਲੰਦ ਕੀਤਾ ਸੀ ਤੇ ਇਹ ਨਾਅਰੇ ਨੂੰ ਖਤਮ ਕਰ ਰਿਹਾ। ਇਹਨਾਂ ਨੂੰ ਇਹ ਨਹੀਂ ਚਾਹੀਦਾ ਇਸ ਤਰ੍ਹਾਂ ਕਰਨਾ, ਕਿਉਂ ਕਿਸਾਨਾਂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ। ਜੋ ਕਿਸਾਨ ਦਾ ਆਪਣਾ ਰਵੱਈਆ ਹੈ, ਉਹਦਾ ਬਣਿਆ ਰਹਿਣਾ ਚਾਹੀਦਾ ਹੈ। ਜੋ ਕਿਸਾਨ ਦੀ ਬੜੀ ਮਿਹਨਤ ਹੈ, ਇਸੇ ਕਰਕੇ ਮੈਂ ਇਹੋ ਬੇਨਤੀ ਕਰਦਾ ਹਾਂ ਕਿ ਇਹਨਾਂ ਕਿਸਾਨਾਂ ਦੀਆਂ ਜੋ ਵੀ ਮੰਗਾਂ ਹਨ, ਉਹ ਮੰਨੀਆਂ ਜਾਣੀਆਂ ਚਾਹੀਦੀਆਂ ਹਨ। ਨਹੀਂ ਇੱਥੇ ਜੋ ਕਿਸਾਨ, ਜੋ ਦੁਕਾਨਦਾਰ, ਜੋ ਵੀ ਕੋਈ ਬੰਦਾ ਹੋਵੇਗਾ, ਇੱਥੇ ਆਣ ਕੇ ਉਹ ਬੈਠਾ ਰਹੇਗਾ। ਤੇ ਇੱਥੇ ਪੈਂਤੀ ਤੀਹ ਪੈਂਤੀ ਕੁਆਂਟਲ ਜਿਹੜੀਆਂ ਪਿੰਨੀਆਂ ਨੇ, ਉਹ ਅੱਜ ਤੱਕ ਤਿਆਰ ਹੋ ਗਈਆਂ। ਅੱਠ ਸੱਤ ਹਲਵਾਈ ਜਿਹੜੇ ਉਹ ਲੱਗੇ ਰਹੇ ਹਨ ਤੇ ਬਹੁਤ ਸੰਗਤਾਂ ਨੇ ਆਣ ਕੇ ਇੱਥੇ ਪਿੰਨੀਆਂ ਵੱਟੀਆਂ, ਪਿੰਨੀਆਂ ਬਣਾਈਆਂ ਨੇ, ਦੇਸੀ ਘਿਓ ਦੀਆਂ ਪਿੰਨੀਆਂ ਬਣੀਆਂ ਹਨ। ਕਿਉਂ ਇਹ ਪਿੰਨੀਆਂ ਉੱਥੇ ਜਾਣੀਆਂ ਸ਼ੰਭੂ ਬਾਰਡਰ ਤੇ, ਜੋ ਸੰਗਤਾਂ ਵਾਸਤੇ, ਕਿਸਾਨਾਂ ਦੇ ਮੋਰਚੇ ਵਾਸਤੇ ਜਾਣੀਆਂ ਹਨ। ਤੇ ਇਹ ਮੈਂ ਬੇਨਤੀ ਕਰਦਾ ਹਾਂ ਇਹਨਾਂ ਨੂੰ, ਪ੍ਰਧਾਨ ਮੰਤਰੀ ਨੂੰ, ਕਿ ਜੋ ਕਿਸਾਨਾਂ ਦੀਆਂ ਮੰਗਾਂ ਹਨ, ਇਹਨਾਂ ਨੂੰ ਪ੍ਰਵਾਨ ਕੀਤਾ ਜਾਵੇ ਤੇ ਆਪਣੇ ਕਾਲੇ ਕਾਨੂੰਨ ਜਿਹੜੇ ਹਨ ਵਾਪਸ ਲਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।